ਹਾਂਜੀ, ਕਲਾਸ ਸੱਤਵੀਂ, ਅੱਜ ਤੁਹਾਡਾ ਪ੍ਰਸ਼ਨ ਨੰਬਰ ਸੈਂਤੀ ਹੈਗਾ। ਪ੍ਰਸ਼ਨ ਸੈਂਤੀ, ਇੱਕ ਸਮਾਨਾਂਤਰ ਚਤੁਰਭੁਜ ਬਣਾਓ ਜਿਸ ਦਾ ਇੱਕ ਕਰਨ ਏ ਸੀ ਅਤੇ ਦੋ ਭੁਜਾਵਾਂ E ਅਤੇ F ਰੇਖਾਵਾਂ ਦੇ ਸਮਾਨ ਦਿੱਤੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਬੇਟਾ ਤਿੰਨ ਰੇਖਾਵਾਂ ਲਵਾਂਗੇ। ਸਭ ਤੋਂ ਪਹਿਲਾਂ ਏ ਸੀ ਲਵਾਂਗੇ ਅਸੀਂ ਵਿਕਰਨ, ਇੱਕ ਲਵਾਂਗੇ E ਰੇਖਾ, ਠੀਕ ਹੈ, ਜੋ ਕਿ ਸਾਢੇ ਕੁ ਚਾਰ ਸੈਂਟੀਮੀਟਰ ਆ, ਅਤੇ F ਰੇਖਾ ਲਈ ਹੈ ਸਾਢੇ ਕੁ ਤਿੰਨ ਸੈਂਟੀਮੀਟਰ। ਏ ਸੀ ਲੈ ਕੇ ਅਸੀਂ ਪੰਜ ਸੈਂਟੀਮੀਟਰ, ਠੀਕ ਹੈ, ਲਾਈਨ ਲਗਾਵਾਂਗੇ। ਉਸ ਤੋਂ ਬਾਅਦ ਅਸੀਂ ਕੰਪਾਸ ਦੀ ਸਹਾਇਤਾ ਦੇ ਨਾਲ E ਜਿੰਨੀ ਅਸੀਂ E ਰੇਖਾ ਜਿੰਨੀ ਕੰਪਾਸ ਖੋਲ੍ਹ ਕੇ ਇੱਕ ਉੱਪਰ ਵਾਲੇ ਪਾਸੇ ਇੱਕ ਲੰਮੀ ਚਾਪ ਲਗਾਵਾਂਗੇ। ਉਸੇ ਤਰੀਕੇ ਨਾਲ ਦੂਸਰੇ ਪੁਆਇੰਟ ਤੋਂ ਹੇਠਾਂ ਨੂੰ ਚਾਪ ਲਗਾਵਾਂਗੇ। ਇਸੇ ਤਰੀਕੇ ਨਾਲ F ਜਿੰਨੀ ਕੰਪਾਸ ਖੋਲ੍ਹ ਕੇ ਉੱਪਰ ਦਿੱਤੀ ਚਾਪ ਨੂੰ ਕੱਟਾਂਗੇ ਅਤੇ ਦੂਸਰੇ ਪੁਆਇੰਟ ਤੋਂ ਹੇਠਾਂ ਦਿੱਤੀ ਚਾਪ ਨੂੰ ਕੱਟ ਲਗਾਵਾਂਗੇ। ਇਹ ਸਾਡੀਆਂ ਦੋਨੇ ਕ ਚਾਪਾਂ ਜਿਹੜੀਆਂ ਆਪਸ ਦੇ ਵਿੱਚ ਜਿੱਥੇ ਕਟਾਉਂਦੀਆਂ ਨੇ, ਇੱਥੇ ਆਪਾਂ ਪੁਆਇੰਟਿੰਗ ਦਿਆਂਗੇ D ਉੱਪਰ ਵਾਲੇ ਬੰਨੇ B। ਇਹ ਸਾਡਾ ਵਿਕਰਨ ਲਿਆ ਸੀਗਾ A C, ਔਰ ਇਹਨਾਂ ਸਾਰੇ ਪੁਆਇੰਟਸ ਨੂੰ ਆਪਸ ਦੇ ਵਿੱਚ ਮਿਲਾਵਾਂਗੇ। A ਨੂੰ D ਨਾਲ, then A ਨੂੰ B ਦੇ ਨਾਲ, ਉਸ ਤੋਂ ਬਾਅਦ B ਨੂੰ C ਦੇ ਨਾਲ ਔਰ C ਨੂੰ D ਦੇ ਨਾਲ। ਇਸ ਤਰ੍ਹਾਂ ਸਾਡੀ ਇੱਕ ਸਮਾਨਾਂਤਰ ਚਤੁਰਭੁਜ ਤਿਆਰ ਹੈ, ਜੋ ਆਪਾਂ A C ਵਿਕਰਨ ਲੈ ਕੇ ਕੰਪਲੀਟ ਕੀਤੀ ਆ।